ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਡਾਕਟਰ ਸੁਖ ਆਰਐਮਪੀ ਤੇ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਦੋਸਤੋ, ਵਿਆਹ ਵੀ ਖਾ ਕੇ ਆਪਾਂ ਹੋ ਗਏ ਫਰੀ ਤੇ ਹੁਣ ਆਪਾਂ ਖੇਤ ਜਾ ਰਹੇ ਹਾਂ, ਤੇ ਖੇਤ ਜਾ ਕੇ ਤੁਹਾਨੂੰ ਮਿਲਦੇ ਹਾਂ। ਤਾਂ ਦੋਸਤੋ, ਖੇਤ ਜਾਣ ਤੋਂ ਪਹਿਲਾਂ ਆਪਾਂ ਦਾਤਰ ਤਿੱਖਾ ਕਰ ਲਈਏ, ਜੋ ਕਿ ਕਿੰਨੇ ਦਿਨ ਹੋ ਗਏ ਪੱਠੇ ਵੱਢਦੇ ਨੂੰ, ਤੇ ਲੱਗ ਰਿਹਾ ਸੀ ਕਿ ਦਾਤਰ ਪੂਰਾ ਕੰਮ ਨਹੀਂ ਕਰ ਰਿਹਾ। ਇਸ ਕਰਕੇ ਪਹਿਲਾਂ ਆਪਾਂ ਦਾਤਰ ਤਿੱਖਾ ਕਰਕੇ ਤੇ ਉਸ ਤੋਂ ਬਾਅਦ ਖੇਤ ਜਾ ਕੇ ਪੱਠੇ ਵੱਢਾਂਗੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਆ, ਹੁਣ ਆਪਾਂ ਖੇਤਾਂ ਨੂੰ ਜਾ ਰਹੇ ਹਾਂ। ਤਾਂ ਖੇਤ ਆਪਾਂ ਪਹਿਲਾ ਕੰਮ ਆ ਜੋ ਪੱਠੇ ਵੱਢਣ ਦਾ, ਪੱਠੇ ਵੱਢਾਂਗੇ। ਉਸ ਤੋਂ ਬਾਅਦ ਕੰਮ ਆਪਣੇ ਬਹੁਤ ਕਰਨ ਵਾਲੇ ਹੈਗੇ ਆ। ਤਾਂ ਖੇਤ ਆਪਾਂ ਪਹੁੰਚ ਚੁੱਕੇ ਆ ਤੇ ਖੇਤ ਪਹੁੰਚ ਕੇ ਹੁਣ ਪਹਿਲਾਂ ਪੱਠਿਆਂ ਵਾਲਾ ਕੰਮ ਆਪਾਂ ਪੂਰਾ ਕਰਦੇ ਹਾਂ। ਉਸ ਤੋਂ ਬਾਅਦ ਦੇਖਾਂਗੇ, ਜੇਕਰ ਆਪਾਂ ਨੂੰ ਇੱਥੇ ਕਹੀ ਮਿਲ ਗਈ ਤਾਂ ਆਪਾਂ ਅੱਜ ਆਲੂ ਪੁੱਟ ਕੇ ਤੁਹਾਨੂੰ ਦਿਖਾਵਾਂਗੇ, ਜੋ ਆਪਾਂ ਦੋਸਤੋ ਆਲੂ ਲਗਾਏ ਸੀ, ਜਿਨ੍ਹਾਂ ਦੇ ਵਿੱਚ ਆਪਾਂ ਨੇ ਡੀਏਪੀ ਖਾਦ ਜਾਂ ਯੂਰੀਆ ਖਾਦ ਆਪਾਂ ਬਿਲਕੁਲ ਵੀ ਨਹੀਂ ਪਾਈ ਸੀ।
ਤਾਂ ਪੱਠੇ ਆਪਣੇ ਵੱਢੇ ਗਏ ਆ। ਆਲੂਆਂ ਦੇ ਵਿੱਚੋਂ ਆਪਾਂ ਥੋੜ੍ਹਾ ਬਹੁਤਾ ਘਾਹ ਪੱਟਿਆ ਸੀ ਤੇ ਕਹੀ ਆਪਾਂ ਨੂੰ ਮਿਲੀ ਨਹੀਂ, ਇਸ ਕਰਕੇ ਆਪਾਂ ਹੁਣ ਅਗਲੇ ਦਿਨ ਤੇ ਰੱਖਦੇ ਹਾਂ। ਅੱਜ ਆਪਾਂ ਚੱਲਦੇ ਹਾਂ ਪੱਠੇ ਲੈ ਕੇ ਘਰ ਵੱਲ ਨੂੰ ਤੇ ਘਰੇ ਜਾ ਕੇ ਤੁਹਾਨੂੰ ਮਿਲਦੇ ਹਾਂ। ਤਾਂ ਪੱਠੇ ਲੈ ਕੇ ਆਪਾਂ ਘਰ ਵੱਲ ਨੂੰ ਜਾ ਰਹੇ ਹਾਂ ਤੇ ਅੱਜ ਫਿਰ ਆਪਾਂ ਨੂੰ ਇਹ ਬੱਚੇ ਮਿਲ ਗਏ ਸੀ। ਇਹਨਾਂ ਸਕੂਲੋਂ ਹਾਫ ਟਾਈਮ ਦੀ ਛੁੱਟੀ ਹੋਈ ਆ ਤੇ ਅੱਜ ਨਾ ਪਿੰਡ ਆਪਣੇ ਵਿਆਹ ਤੇ ਵੀ ਜਾਣਾ ਆ, ਤੇ ਇਸ ਕਰਕੇ ਇਹ ਆਪਣੇ ਨਾਲ ਜਾ ਰਹੇ ਆ। ਤਾਂ ਵਿਆਹ ਦੇ ਨਾਂ ਤੇ ਦੇਖੋ ਕਿੰਨੇ ਖੁਸ਼ ਹੋ ਰਹੇ ਆ ਦੋਵੇਂ ਜਣੇ। ਤਾਂ ਟੀਚਰਾਂ ਨੇ ਇਹਨਾਂ ਨੂੰ ਬੈਗ ਨਹੀਂ ਲੈ ਕੇ ਜਾਣ ਦਿੱਤੇ, ਕਹਿੰਦੇ ਤੁਸੀਂ ਪੂਰੀ ਛੁੱਟੀ ਤੋਂ ਪਹਿਲਾਂ ਪਹਿਲਾਂ ਸਕੂਲ ਵਾਪਿਸ ਆਉਣਾ ਆ। ਤਾਂ ਹੁਣ ਇਹ ਦੇਖਦੇ ਆ ਵਾਪਸ ਆਉਂਦੇ ਆ ਜਾਂ ਨਹੀਂ। ਪੱਠੇ ਲੈ ਕੇ ਆਪਾਂ ਪਹੁੰਚ ਗਏ ਆਪਣੀ ਹਵੇਲੀ ਵਿੱਚ। ਤਾਂ ਆਪਾਂ ਨੂੰ ਅੱਜ ਕਿਸੇ ਕੰਮ ਲਈ ਜਲਦੀ ਆਉਣਾ ਪਿਆ ਸੀ, ਨਹੀਂ ਤਾਂ ਆਪਾਂ ਖੇਤ ਹੋਰ ਵੀ ਕੰਮ ਅੱਜ ਕਰਨੇ ਸੀ। ਪਰ ਚਲੋ, ਬਾਬਾ ਰੱਖੇ ਸੁੱਖ, ਸਰੀਰ ਤੰਦਰੁਸਤ ਰਹੇ, ਕੰਮ ਤਾਂ ਹੁੰਦੇ ਰਹਿਣੇ ਆ। ਪੱਠੇ ਪੁੱਠੇ ਲਿਆ ਕੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਤੇ ਰੋਟੀ ਦੇ ਵਿੱਚ ਅੱਜ ਆਪਣੇ ਕੋਲ ਇਹ ਸ਼ਿਮਲਾ ਮਿਰਚ ਦੀ ਤੇ ਆਲੂਆਂ ਦੀ ਸਬਜ਼ੀ ਹੈ, ਨਾਲ ਇਹ ਮਿਕਸ ਸਲਾਦ ਤੇ ਰੋਟੀ। ਇਹ ਖਾ ਕੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ। ਰੋਟੀ ਸ਼ੋਟੀ ਖਾ ਕੇ ਹੁਣ ਆਪਾਂ ਪੱਠੇ ਕੁਤਰਦੇ ਹਾਂ। ਇਹ ਆਪਣੇ ਪੱਠੇ ਆ ਜਿਹੜਾ ਆਪਾਂ ਖੇਤੋਂ ਲੈ ਕੇ ਆਏ ਸੀ। ਤਾਂ ਪੱਠੇ ਆਪਣੇ ਕੁਤਰੇ ਗਏ ਆ। ਇਹ ਸੀ ਅੱਜ ਦਾ ਆਪਣਾ ਕੰਮ ਕਾਜ, ਤੁਸੀਂ ਦੇਖਿਆ ਹੀ ਹੈ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਡਾਕਟਰ Sukh ਆਰ ਐਮ ਪੀ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।